ਉਦੋਂ ਕਹਿ ਲਓ ਇਹ ਇਕੱਲੇ ਕਿਸਾਨਾਂ ਦਾ ਮਸਲਾ, ਉਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ। ਹੁਣ ਜੇ ਜ਼ਮੀਨ ਉੱਥੋਂ ਜਾਣੀ ਆ, ਉਹ ਇਕੱਲੇ ਕਿਸਾਨ ਦੀ ਨਹੀਂ ਜਾਣੀ। ਕਿਸਾਨ ਨੂੰ ਤਾਂ ਜ਼ਮੀਨ ਦਾ ਮੁੱਲ ਨਹੀਂ ਮਿਲਣਾ, ਪਰ ਉਸ ਪਿੰਡ ਦੇ ਵਿੱਚ ਬੈਠਾ ਛੋਟਾ ਦੁਕਾਨਦਾਰ, ਉਹਦਾ ਵੀ ਕਾਰੋਬਾਰ ਜਾਣਾ। ਉਹਦੇ ਪਿੰਡ ਦਾ ਜਿਹੜਾ ਮਜ਼ਦੂਰ ਉਸ ਖੇਤਾਂ 'ਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ, ਆਪਣੀ ਕੋਈ ਮੱਝ ਗਾਂ ਵੀ ਪਾਲ ਲੈਂਦਾ ਸੀ, ਉਹਦਾ ਗੁਜ਼ਾਰਾ ਵੀ ਜਾਣਾ। ਇਸ ਕਰਕੇ ਉਸ ਜ਼ਮੀਨ ਦਾ ਹਮਲਾ ਬਹੁਤ ਵੱਡਾ, ਉਹ ਪਿੰਡ ਉੱਜੜਨ ਦੇ ਨਾਲ, ਉਹ ਹੁਣ ਕੋਈ ਕਹਿ ਦੋ ਵੀ ਉਹਨਾਂ ਦਾ ਦਿਮਾਗ ਖਰਾਬ ਆ, ਉਹ ਉਜਾੜਦੇ ਕਿਉਂ ਆ? ਉਹ ਕਹਿੰਦੇ ਜਦੋਂ ਪਿੰਡ ਉੱਜੜਨਗੇ ਤੇ ਸਾਨੂੰ ਸ਼ਹਿਰਾਂ ਦੇ ਵਿੱਚ, ਸਾਡੇ ਕਾਰਖਾਨਿਆਂ ਦੇ ਵਿੱਚ ਸਸਤੇ ਮਜ਼ਦੂਰ ਮਿਲਣਗੇ। ਸਾਨੂੰ ਓਨਾ ਹੀ ਸਸਤਾ ਮਜ਼ਦੂਰ ਮਿਲੂਗਾ ਜਿੰਨਾ ਇਹਨਾਂ ਦਾ ਪਿੰਡਾਂ ਤੋਂ ਉਜਾੜਾ ਹੋਊਗਾ। ਇਸ ਕਰਕੇ ਉਹ ਕਹਿੰਦੇ ਆ ਵੀ ਇਸ ਜ਼ਮੀਨ ਤੋਂ ਇਹਨਾਂ ਨੂੰ ਉਜਾੜਿਆ ਜਾਵੇ ਤੇ ਦੁਨੀਆ ਭਰ ਦੇ ਵਿੱਚ ਸਾਨੂੰ ਸਸਤਾ ਜਿਹੜਾ ਉਹ ਮਜ਼ਦੂਰ ਮਿਲੇ। ਤੁਹਾਨੂੰ ਕਿਸਾਨ ਤੋਂ ਮਜ਼ਦੂਰ ਦੇ ਵਿੱਚ ਉਹ ਤਬਦੀਲ ਕਰਨਾ ਚਾਹੁੰਦੇ ਆ। ਤਬਦੀਲ ਕਰਕੇ ਆਪਣੇ ਲਈ ਸਸਤੇ ਮਜ਼ਦੂਰ ਦਾ, ਤੇ ਸਸਤੇ ਮਜ਼ਦੂਰ ਦਾ ਅਗਾੜੀ ਕੀ ਆ ਵੀ ਉੱਥੇ ਸੁੱਖ ਮਿਲਣਾ। ਅੱਗੇ 8 ਘੰਟੇ ਦਿਹਾੜੀ ਲੋਕਾਂ ਨੇ ਲੜ ਕੇ, ਇਤਿਹਾਸਕ ਅੰਦੋਲਨ ਲੜ ਕੇ ਤੇ 12 ਘੰਟੇ ਤੋਂ ਸੂਰਜ ਤੋਂ ਚੜ੍ਹਨ ਤੋਂ ਛਿਪਣ ਤੱਕ ਦੀ ਦਿਹਾੜੀ ਨੂੰ 8 ਘੰਟੇ ਦੇ ਵਿੱਚ ਤਬਦੀਲ ਕੀਤਾ ਸੀ, ਲੜਾਈਆਂ ਲੜ ਕੇ। ਤੇ ਇਸ ਵੇਲੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਉਹ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਇਹ ਦਿਹਾੜੀ 8 ਘੰਟੇ ਤੋਂ 12 ਘੰਟੇ ਦੀ ਹੋਊ। ਅੱਗੇ 8 ਘੰਟੇ ਵਾਲਾ ਕੰਮ ਕਰਦਾ ਸੀ ਤੇ 4 ਘੰਟੇ ਵਾਧੂ ਕੰਮ ਕਰੇ ਤੇ ਉਹਨੂੰ ਦੋ ਦਿਹਾੜੀਆਂ ਦੇ ਪੈਸੇ ਮਿਲਦੇ ਸੀ। ਹੁਣ ਇੱਕ ਦਿਹਾੜੀ ਦੇ ਵਿੱਚ ਡੇਢ ਦਿਹਾੜੀ ਦਾ ਕੰਮ ਕਰਨਾ ਪਊ, ਇੱਕ ਦਿਹਾੜੀ ਦੇ ਪੈਸੇ ਲੈ ਕੇ ਡੇਢ ਦਿਹਾੜੀ ਦਾ ਕੰਮ ਕਰਨਾ ਪਊ। ਇਹ ਦੋਵੇਂ ਕਾਨੂੰਨ ਬਰਾਬਰ ਆ ਰਹੇ ਆ। ਇੱਕ ਪਾਸੇ ਜ਼ਮੀਨ ਤੇ ਹਮਲਾ, ਦੂਜੇ ਪਾਸੇ ਜਿਹੜੇ ਕਿਰਤੀਆਂ ਦੇ ਕਾਨੂੰਨ ਆ, ਉਹਨਾਂ ਨੂੰ ਬਦਲ ਕੇ ਇਦਾਂ ਦਾ ਬਣਾਇਆ ਜਾ ਰਿਹਾ ਵੀ ਉਹਦੇ ਨਾਲ ਵੱਧ ਕੰਮ ਲਿਆ ਜਾ ਸਕੇ। ਇਸ ਕਰਕੇ ਇਸ ਵੇਲੇ ਉਸ ਨੀਤੀ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਸਾਡੀ ਜ਼ਮੀਨ ਦੇ ਉੱਤੇ ਜਿਹੜਾ ਹਮਲਾ, ਉਹਨੂੰ ਸਮਝਣਾ ਬਹੁਤ ਜ਼ਰੂਰੀ ਆ। ਜੇ ਅਸੀਂ ਇਹਦਾ ਮੁਕਾਬਲਾ ਨਾ ਕੀਤਾ ਤੇ ਆਉਣ ਵਾਲੇ ਸਮੇਂ 'ਚ ਇਤਿਹਾਸ ਸਾਨੂੰ ਮਾਫ ਨਹੀਂ ਕਰੂਗਾ। ਇਹ ਚੰਗਾ ਉੱਦਾਂ ਵੀ ਪੰਜਾਬ ਦੇ ਲੋਕਾਂ ਨੇ ਉਸ ਇਤਿਹਾਸਕ ਕਿਸਾਨ ਮੋਰਚੇ ਤੋਂ ਬਹੁਤ ਕੁਝ ਸਿੱਖਿਆ, ਜਿਹਨੇ ਸਾਨੂੰ ਬੋਲਣ ਲਾਤਾ। ਤੇ ਅੱਜ ਜਿੰਨੇ ਪਿੰਡਾਂ ਦੀ ਜ਼ਮੀਨ ਲਈ ਜਾ ਰਹੀ ਆ, ਜਦੋਂ ਵੀ ਟੀਵੀ ਵਾਲਾ ਜਾਂ ਸਾਡਾ ਸੋਸ਼ਲ ਮੀਡੀਆ ਤੇ ਚਲਾਉਣ ਵਾਲਾ ਯੂਟਿਊਬਰ ਆਪਣਾ ਮਾਈਕ ਅਗਾੜੀ ਕਰਦਾ ਤੇ ਲੋਕ ਉਹ ਦੱਸਦੇ ਆ ਵੀ ਅਸੀਂ ਮਰ ਜਾਵਾਂਗੇ, ਆਪਣੀ ਜ਼ਮੀਨ ਨਹੀਂ ਛੱਡਾਂਗੇ। ਉਦੋਂ ਪਤਾ ਲੱਗਦਾ ਵੀ ਲੋਕਾਂ ਦੇ ਵਿੱਚ ਇੱਕ ਰੋਸ ਆ। ਤੇ ਤੁਹਾਨੂੰ ਪਤਾ, ਜਦੋਂ ਲੋਕਾਂ ਦੇ ਵਿੱਚ ਰੋਸ ਜਾਂ ਤੁਹਾਡੇ ਇਕੱਠ ਹੁੰਦੇ ਆ, ਉਦੋਂ ਸਰਕਾਰ ਦੇ ਵਿੱਚ ਵੀ ਤਬਦੀਲੀ ਆਉਂਦੀ ਆ। ਸਰਕਾਰ ਨੂੰ ਸੋਚਣ ਲਈ ਮਜਬੂਰ ਹੋਣਾ ਪੈਂਦਾ। ਜਿਹੜੇ ਕਹਿੰਦੇ ਸੀ ਨਾ ਅਸੀਂ ਸਾਲ ਦਾ 30,000 ਦਿਆ ਕਰਾਂਗੇ, ਉਹਨਾਂ ਨੇ ਫੇਰ ਮੀਟਿੰਗ ਸੱਦੀ, ਕਹਿੰਦੇ ਜੀ ਨਹੀਂ ਜੀ, 30 ਨਹੀਂ, ਅਸੀਂ 50 ਦਿਆ ਕਰਾਂਗੇ। ਜਦੋਂ ਫੇਰ ਵੇਖਿਆ ਵੀ ਕੰਮ ਹੋਰ ਮੱਘ ਗਿਆ, ਫੇਰ ਕਹਿੰਦੇ ਅਸੀਂ ਲੱਖ ਦਿਆ ਕਰਾਂਗੇ ਤੇ ਲੱਖ ਵੀ 1,10,000 ਦਾ ਹਰ ਸਾਲ ਵਾਧਾ ਕਰਿਆ ਕਰਾਂਗੇ। ਪਰ ਅਸੀਂ ਕਹਿੰਦੇ ਆ, ਅਸੀਂ ਅੱਜ 2 ਕਿੱਲੇ ਦੇ ਮਾਲਕ ਆ, 5 ਕਿੱਲੇ ਦੇ ਮਾਲਕ ਆ, 5 ਕਿੱਲੇ ਸਾਡੇ ਲੈ ਲਏ, ਸਾਡਾ ਤੇ ਕਾਰੋਬਾਰ ਉਸ ਵੇਲੇ ਸਾਰਾ, ਅੱਜ ਨੋਟੀਫਿਕੇਸ਼ਨ ਜਾਰੀ ਹੋ ਗਿਆ, ਨਾ ਅਸੀਂ ਕਰਜ਼ਾ ਲੈ ਸਕਦੇ ਹਾਂ, ਨਾ ਅਸੀਂ ਕਿਸੇ ਨੂੰ ਜ਼ਮੀਨ ਵੇਚ ਸਕਦੇ ਹਾਂ ਤੇ ਸਾਡਾ ਕਾਰੋਬਾਰ ਬੰਦ ਹੋ ਗਿਆ। ਤੁਸੀਂ ਦੱਸੋ, 30,000 ਦੇ ਨਾਲ ਗੁਜ਼ਾਰਾ ਹੋ ਸਕਦਾ ਪਰਿਵਾਰ ਦਾ?
ਤੁਸੀਂ ਦੱਸੋ, ਲੱਖ ਦੇ ਨਾਲ ਗੁਜ਼ਾਰਾ ਹੋ ਸਕਦਾ? ਆਪਾਂ ਕਰ ਲਵਾਂਗੇ? ਆਪਾਂ ਵੀ ਕੱਲਾ ਖੇਤੀ ਨਹੀਂ ਅਸੀਂ ਕਰਦੇ, ਫਸਲ ਹੀ ਨਹੀਂ ਵੇਚਦੇ, ਉਹਦੇ ਨਾਲ ਸਾਡੇ ਸਹਾਇਕ ਧੰਦੇ ਕਈ ਕੁਝ ਜੁੜਿਆ ਹੋਇਆ, ਉਹਦੇ ਨਾਲ ਜੁੜਿਆ। ਇਹਦੇ ਨਾਲ ਸਾਡਾ, ਜੇ ਕਹਿ ਲਈਏ ਵੀ ਸਾਡਾ ਸੱਭਿਆਚਾਰ, ਸਾਡਾ ਸਾਰਾ ਕੁਝ, ਜਿਊਣ ਦੇ ਢੰਗ, ਸਾਡਾ ਵਿਚਰਨ ਦਾ ਢੰਗ, ਸਾਡਾ ਇੱਕ ਦੂਜੇ ਦੇ ਨਾਲ ਪ੍ਰੇਮ ਪਿਆਰ, ਸਾਰਾ ਕੁਝ ਉਹਦੇ ਨਾਲ ਜੁੜਿਆ ਹੋਇਆ, ਜਿਹੜਾ ਸਾਰਾ ਕੁਝ ਤਬਾਹ ਹੋ ਜਾਂਦਾ। ਇਸ ਕਰਕੇ ਇਸ ਨੂੰ ਸਮਝਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਵੀ ਇਹ ਜਿਹੜੀ ਲੜਾਈ ਆ, ਇਹ ਲੜਾਈ ਸਾਡੇ ਗੁਰੂਆਂ ਨੇ ਜਿਹੜੀ ਦੱਸੀ ਸੀ, ਮਲਕ ਭਾਗੋ ਅਤੇ ਭਾਈ ਲਾਲੋਆਂ ਦੀ ਲੜਾਈ। ਅੱਜ ਮਲਕ ਭਾਗੋ ਬਹੁਤ ਭੈੜੇ ਤਰੀਕੇ ਦੇ ਨਾਲ ਸਾਡੇ ਉੱਤੇ ਹਮਲਾ ਕਰ ਰਹੇ ਆ ਤੇ ਜਿਹੜੇ ਭਾਈ ਲਾਲੋ ਆ, ਉਹਨਾਂ ਦੀ ਲੁੱਟ ਕਾਰਖਾਨਿਆਂ 'ਚ ਵੀ ਹੋ ਰਹੀ ਆ ਤੇ ਜਿਹੜੇ ਸਾਧਨ ਸਾਡੇ ਕੋਲ ਆਪਣੇ ਉਤਪਾਦਨ ਦੇ, ਸਾਡੀ ਜ਼ਮੀਨ ਦੇ, ਸਾਡੀ ਰੋਜੀ ਰੋਟੀ ਦੇ ਸਾਧਨ ਸੀ, ਉਹ ਅੱਜ ਸਾਡੇ ਕੋਲ ਖੋਹੇ ਜਾ ਰਹੇ ਆ। ਇਹੋ ਹੀ ਨਹੀਂ, ਜੋ ਕੁਦਰਤ ਨੇ ਮਨੁੱਖਤਾ ਨੂੰ ਦਿੱਤਾ ਸੀ, ਜਿਹੜੇ ਦੇਸ਼ਾਂ ਦੇ ਕੁਦਰਤੀ ਸਰੋਤ ਸੀ, ਉਹ ਵੀ ਉਹਨਾਂ ਲੋਕਾਂ ਦੇ ਕਬਜ਼ੇ ਦੇ ਵਿੱਚ ਜਾ ਰਹੇ ਆ ਸਾਰਾ ਕੁਝ। ਜੋ ਅਸੀਂ ਸਾਂਝਾ ਸਾਡੇ ਤੇ ਟੈਕਸ ਲਾ ਕੇ ਖਜ਼ਾਨਾ ਜਿਹੜਾ ਸਾਡਾ ਬਣਦਾ ਦੇਸ਼ ਦਾ, ਉਹਨੂੰ ਵੀ ਉਹ ਲੁੱਟ ਰਹੇ ਆ। ਇਸ ਕਰਕੇ ਇਸ ਵੇਲੇ ਸਾਨੂੰ ਪੂਰੀ ਤਰ੍ਹਾਂ ਸਮਝਣਾ ਚਾਹੀਦਾ ਵੀ ਇਹ ਨੀਤੀ ਕਿੰਨੀ ਮਾੜੀ ਨੀਤੀ ਹੈ। ਇਹਦੇ ਲਈ ਹਰ ਤਰ੍ਹਾਂ ਉਹ ਕਿਤੇ ਵੀ ਅੰਦੋਲਨ ਚੱਲੇ, 30 ਤਰੀਕ ਨੂੰ ਟਰੈਕਟਰ ਨਿਕਲਣੇ ਆ। ਜੇ ਟਰੈਕਟਰ ਸਾਡੇ ਘਰ ਖਲੋਤਾ ਰਹਿ ਜੇ ਉਸ ਦਿਨ, ਤੇ ਅਸੀਂ ਆਖੀਏ ਵੀ ਅਸੀਂ ਇਸ ਲੜਾਈ 'ਚ ਸ਼ਾਮਲ ਹੈ। ਟਰੈਕਟਰ ਸਾਡੇ ਘਰ ਖਲੋਤਾ ਹੋਵੇ ਤੇ ਅਸੀਂ ਮੈਦਾਨ ਦੇ ਵਿੱਚ ਨਾ ਆਈਏ, ਅਸੀਂ ਆਪਣੇ ਭਰਾਵਾਂ ਨਾਲ ਨਾ ਖਲੋਈਏ, ਤੇ ਫਿਰ ਜਿਹੜੀ ਆਪਾਂ ਅਣਖ ਦੀ ਹੁਣੇ ਗੱਲ ਹੋ ਰਹੀ ਸੀ ਗੀਤਾਂ ਦੇ ਵਿੱਚ, ਸਾਡੀ, ਅਸੀਂ ਵਾਰਸ ਕਹਾਈਏ ਗੁਰੂ ਗੋਬਿੰਦ ਸਿੰਘ ਦੇ, ਬੰਦੇ ਬਹਾਦਰ ਦੇ, ਚਾਚਾ ਅਜੀਤ ਸਿੰਘ ਦੇ, ਕਰਤਾਰ ਸਿੰਘ ਸਰਾਭੇ ਦੇ, ਸ਼ਹੀਦ ਊਧਮ ਸਿੰਘ ਦੇ, ਜਿਨ੍ਹਾਂ ਨੂੰ 19 ਤੋਂ ਲੈ ਕੇ 41 ਤੱਕ ਵੀ ਕਿੰਨੇ ਸਾਲ ਗੁੱਸਾ ਮਨ ਦੇ ਵਿੱਚ ਲੈ ਕੇ ਦੁਸ਼ਮਣ ਨਾਲ ਕਿੱਦਾਂ ਨਜਿੱਠਣਾ, ਉਹ ਲੈ ਕੇ ਮਨ ਦੇ ਵਿੱਚ ਵਰ ਸਕਦੇ ਆ, ਉਹਨਾਂ ਦੇ ਵਾਰਸ ਅਸੀਂ ਕਿੱਦਾਂ ਬਣ ਸਕਦੇ ਆ? ਜੇ ਉਹਨਾਂ ਦੇ ਵਾਰਸ ਬਣਨਾ ਤੇ ਫੇਰ ਸਾਨੂੰ 30 ਤਰੀਕ ਨੂੰ ਹਰ ਘਰ ਦੇ ਵਿੱਚੋਂ ਟਰੈਕਟਰ ਨਹੀਂ, ਜਿੱਥੇ ਸਾਡਾ ਰਿਸ਼ਤੇਦਾਰਾਂ ਦਾ, ਜਿੱਥੇ ਅਸੀਂ ਜਾਣਦੇ ਹਾਂ, ਉਹਨਾਂ ਨੂੰ ਵੀ ਕਹੀਏ ਵੀ ਉਹ ਟਰੈਕਟਰ ਸੜਕ ਦੇ ਉੱਤੇ ਆਵੇ। ਇਹਦੇ ਨਾਲ ਅੱਗੇ ਇਕੱਠ ਕੀਤਾ ਜਾ ਰਿਹਾ ਜਿਹੜਾ ਵੱਡਾ ਸੰਯੁਕਤ ਮੋਰਚੇ ਵੱਲੋਂ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਾਈਏ। ਤੇ ਇਹਦੇ ਲਈ ਆਪ, ਹਾਂਜੀ, 24 ਅਗਸਤ, 24 ਅਗਸਤ ਦਾ ਜਿਹੜਾ ਇਕੱਠ ਆ, ਉਹਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਆਪਾਂ ਪਹੁੰਚੀਏ, ਇਹ ਮੈਂ ਬੇਨਤੀ ਕਰਨੀ ਚਾਹੁੰਦਾ। ਤੇ ਦੂਜੀ ਬੇਨਤੀ ਕਰਨੀ ਚਾਹੁੰਦਾ ਵੀ ਅੱਜ ਦਾ ਜਿਹੜਾ ਸਾਡਾ ਮਕਸਦ ਆ ਵੀ ਇਹ ਕੱਲਾ ਇਕੱਠ ਕਰਕੇ ਵਿਖਾਉਣਾ ਨਹੀਂ। ਅਸੀਂ ਚਾਹੁੰਦੇ ਆ ਵੀ ਇੱਥੋਂ ਇੱਕ ਇਦਾਂ ਦੀ ਟੀਮ ਨਿਕਲੇ, ਜਦੋਂ ਵੀ ਮੰਡ ਬੇਟ ਦੇ ਪਹਿਲਾਂ ਤੇ ਇੱਕ ਲੋਕਾਂ 'ਚ ਜਾਗਰਤੀ ਤੇ ਜਿਹੜਾ ਉਹਦਾ ਸਮੁੱਚਾ ਵਿਕਾਸ ਆ, ਉਹਦਾ ਏਜੰਡਾ ਕੀ ਆ, ਉਹਨੂੰ ਲੈ ਕੇ ਘਰ ਘਰ ਜਾਵੇ। ਸਾਡੇ ਮੰਡ ਬੇਟ ਦੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੋਵੇ ਵੀ ਸਾਡੇ ਮਸਲੇ ਹੈ ਕੀ ਆ ਤੇ ਉਹਨਾਂ ਦੇ ਉੱਤੇ ਲੜਨ ਵਾਲੇ ਕੌਣ ਆ ਤੇ ਅਸੀਂ ਕਿੱਦਾਂ ਉਹਦੀ ਲੜਾਈ ਲੜਨੀ ਆ। ਉਹਦੀ ਯੋਜਨਾ ਦੱਸਣ ਲਈ ਸਾਡੀ ਜਿਹੜੀ ਇੱਥੋਂ ਟੀਮ ਚੁਣੀ ਜਾਵੇ, ਉਹ ਲੋਕਾਂ ਕੋਲ ਜਾਵੇ। ਨੰਬਰ 2 ਦੇ ਉੱਤੇ ਵੀ ਸਾਡੇ ਜ਼ਮੀਨੀ ਮਾਲਕੀ ਹੱਕ ਲੈਣ ਲਈ ਅਸੀਂ ਜਿਹੜਾ ਅੰਦੋਲਨ ਚਲਾਉਣਾ, ਉਸ ਅੰਦੋਲਨ ਦੀ ਜਿਹੜੀ ਅਸੀਂ ਪੰਜਾਬ ਪੱਧਰ ਦੇ ਉੱਤੇ ਰੂਪਰੇਖਾ ਉਲੀਕਾਂਗੇ, ਉਹਦੇ ਵਿੱਚ ਇਹ ਇਲਾਕਾ ਮੋਹਰੀ ਰੋਲ ਅਦਾ ਕਰੇ। ਇਹ ਟੀਮ ਉਸ ਟੀਮ ਦੇ ਨਾਲ, ਜਿਹੜੀ ਪੰਜਾਬ ਦੀ ਟੀਮ ਚੱਲੇ, ਉਸ ਟੀਮ ਦੇ ਨਾਲ ਮਿਲ ਕੇ ਇਹ ਸੰਘਰਸ਼ ਨੂੰ ਇਦਾਂ ਦਾ ਬਣਾਇਆ ਜਾਵੇ ਵੀ ਟੋਟਲ ਹੁਣ ਆਪਾਂ ਵੇਖ ਲਈਏ, ਛੋਟਾ ਜਿਹਾ ਏਰੀਆ ਨਹੀਂ ਆ। ਜਦੋਂ ਰੋਪੜ ਤੋਂ ਚੱਲ ਕੇ ਸਾਡੇ ਹਰੀਕਿਆਂ ਤੱਕ, ਤਰਨ ਤਾਰਨ ਤੱਕ ਚਲੇ ਜਾਓ, ਦੋਵੇਂ ਪਾਸੇ ਦੇ ਜ਼ਿਲ੍ਹੇ ਗਿਣ ਲਓ ਤੁਸੀਂ, ਉਹ ਪਟਿਆਲੇ ਆ ਘੱਗਰ ਦੇ ਗਿਣ ਲਓ, ਉਹ ਪਰਾਂ ਘੁੰਮ ਘੁੰਮ ਕੇ ਕਿੱਥੋਂ ਦੀ ਆਉਂਦਾ, ਉਹਦਾ ਵੇਖ ਲਓ ਕਿੰਨੀ ਤਬਾਹੀ ਕਰਦਾ, ਕਿੰਨੇ ਹੜ੍ਹਾਂ ਨਾਲ ਲੋਕਾਂ ਨੂੰ ਮਾਰਦਾ, ਕਿੰਨਾ ਹਰ ਸਾਲ ਬਰਬਾਦੀ ਮਚਾਉਂਦਾ। ਉਹਦਾ ਕੋਈ ਪ੍ਰਬੰਧ ਨਹੀਂ, ਉਹਦਾ ਪ੍ਰਬੰਧ ਕਿੱਦਾਂ ਕਰਵਾਉਣਾ ਉੱਥੇ? ਇਹਦੇ 'ਚ ਜਿਹੜਾ ਪਾਣੀ ਪਾਇਆ ਜਾ ਰਿਹਾ ਘੱਗਰ ਤੇ ਖਾਸ ਤੌਰ ਤੇ ਸਤਲੁਜ ਦੇ ਵਿੱਚ, ਉਹ ਸਾਨੂੰ ਬਿਮਾਰ